ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਸਾਹਿਬ ਜੀ ਨੂੰ ਭਾਵੇ।
ਇੱਕ ਚੌਂਕੜੇ ਵਿੱਚ ਜਿਹਨੇ ਪੂਰਾ ਅਖੰਡ ਪਾਠ ਸਾਹਿਬ ਕੀਤਾ ਹੈ, ਤਿੰਨ ਦਿਨ ਬਿਨਾਂ ਕਿਸੇ ਰੁਕਾਵਟ ਦੇ ਜਿਹੜਾ ਅੱਜ ਉਹ ਅਖੰਡ ਪਾਠ ਸਾਹਿਬ ਦੀ ਜਿਹੜੀ ਸੰਪੂਰਨਤਾ ਕੀਤੀ ਅੱਜ ਜਿਹੜੇ ਨੇ। ਬੜੀ ਵੱਡੀ ਗੱਲ ਹੈ ਜਿੱਥੇ ਕਿ ਜਿੱਥੇ ਪੰਜ ਸਿੰਘ ਜਿਹੜੇ ਆ ਅਖੰਡ ਪਾਠ ਸਾਹਿਬ ਕਰਦੇ ਨੇ, ਤੁਸੀਂ ਇਕੱਲਿਆਂ ਨੇ ਇੱਕ ਚੌਂਕੜੇ 'ਚ ਅਖੰਡ ਪਾਠ ਸਾਹਿਬ ਕੀਤਾ।
ਬਾਰਾਂ ਕੁ ਸਾਲ ਦਾ ਹੋਇਆ, ਮੁੜ ਕੇ ਅੰਮ੍ਰਿਤ ਛਕ ਲਿਆ ਮੈਂ ਪਿੰਡੋਂ। ਅਤੇ ਮੁੜ ਕੇ ਜੇ ਅੰਮ੍ਰਿਤ ਛਕਣ ਲੱਗਾ, ਘਰਦੇ ਘਰਦਿਆਂ ਦੇ ਨਹੀਂ ਤੇਰੇ ਤੋਂ ਰਹਿਤ ਨਹੀਂ ਹੋਣੀ। ਅਤੇ ਮੈਂ ਮੈਂ ਕਿਹਾ ਨਹੀਂ, ਮੈਂ ਛਕਣਾ ਛਕਣਾ, ਜਿੱਦ ਫੜ ਲਈ ਸੀ ਮੈਂ ਉਦੋਂ। ਅਤੇ ਮੁੜ ਕੇ ਜਦੋਂ ਅੰਮ੍ਰਿਤ ਛਕਣ ਗਿਆ ਤਾਂ ਇਹਨਾਂ ਮੈਨੂੰ ਸੌ ਰੁਪਇਆ ਦਿੱਤਾ। ਸੌ ਰੁਪਈਏ ਦਾ ਮੈਂ ਸਾਰੇ ਕਕਾਰ ਲੈ ਲਏ ਆਪਣੇ। ਕਕਾਰ ਲੈ ਕੇ ਅੰਮ੍ਰਿਤ ਛਕ ਕੇ ਘਰ ਨੂੰ ਆ ਗਿਆ। ਫਿਰ ਇਹ ਖੁਸ਼ ਹੋ ਗਏ ਵੀ ਨਹੀਂ, ਸਿੰਘ ਸਾਜ ਆਇਆ ਆਪਣਾ। ਅਤੇ ਮੁੜ ਕੇ ਫਿਰ ਅਗਾਂਹ ਮੁੜ ਕੇ ਮੁੜ ਕੇ ਨਿੱਕੇ ਹੁੰਦੇ ਨੂੰ ਪਿੰਡ ਇਹਨਾਂ ਬਾਬਾ ਜੀ ਕੋਲੋਂ ਸੰਥਿਆ ਕਰਾਉਣੀ ਸ਼ੁਰੂ ਕੀਤੀ। ਮੁੜ ਕੇ ਉਹਨਾਂ ਸੰਥਿਆ ਮੈਨੂੰ ਵੀ ਇੱਦਾਂ ਹੁਣ ਤੱਕ ਉਹਨਾਂ ਅਜੇ ਵੀ ਅਜੇ ਵੀ ਕੋਈ ਗਲਤੀ ਹੋਵੇ ਉਹ ਦੱਸ ਦਿੰਦੇ ਆ ਵੀ ਨਹੀਂ, ਇੱਥੇ ਤੇਰੀ ਗਲਤੀ ਆਉਂਦੀ, ਇੱਥੋਂ ਸੁਧਾਰ। ਮੁੜ ਕੇ ਵੀ ਉਹ ਵੀ ਇੱਦਾਂ ਮੈਂ ਵੀ ਜਿੱਥੇ ਇੱਕ ਮੈਂ ਗਲਤ ਜਾਪਦਾ ਉਹਨਾਂ ਉਸ ਉੱਥੇ ਟੋਕ ਦੇਣਾ ਵੀ ਨਹੀਂ, ਤੂੰ ਇੱਥੇ ਗਲਤ ਹੈ, ਇੱਥੇ ਸਹੀ ਹੋ।
ਪਰ ਭਾਈ ਸਾਹਿਬ, ਜਿਸ ਤਰੀਕੇ ਨਾਲ ਆਪਾਂ ਕਿੰਨਾ ਪੜ੍ਹੇ ਆ, ਕਿਉਂਕਿ ਆਪਣੀ ਅਠਾਰਾਂ ਸਾਲ ਦੀ ਏਜ ਦੱਸ ਰਹੇ ਆ, ਤੇ ਕਿੰਨਾ ਪੜ੍ਹੇ ਆਪਾਂ?
ਇਹ ਪਲੱਸ ਵਨ ਕਰਨ ਆ ਜੀ, ਨੋਨ ਮੈਡੀਕਲ। ਹਾਂਜੀ।
ਅੱਛਾ ਜੀ, ਨੋਨ ਮੈਡੀਕਲ 'ਚ ਤੁਸੀਂ ਪਲੱਸ ਵਨ ਕਰ ਰਹੇ ਹੋ ਤੇ ਸੰਥਿਆ ਤਾਂ ਤੁਸੀਂ ਲੈ ਲਈ, ਪਰ ਅਖੰਡ ਪਾਠ ਸਾਹਿਬ ਪਹਿਲਾਂ ਵੀ ਪਾਠ ਕਰਦੇ ਸੀ, ਰੌਲਾ ਲਾਉਂਦੇ ਸੀ ਕਿ ਪਹਿਲੀ ਵਾਰੀ ਇਹ ਜਿਹੜੀ ਸੇਵਾ ਨਿਭਾਈ ਹੈ ਜੀ?
ਨਹੀਂ ਨਹੀਂ, ਬਾਬਾ ਜੀ ਨਾਲ ਅਖੰਡ ਪਾਠ ਸਾਹਿਬ ਕਰਦਾ ਸੀ। ਬਾਬਾ ਜੀ ਨੇ ਮੈਨੂੰ ਇਹ ਗੱਲ ਕਹੀ ਵੀ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ, ਵੀ ਪਾਠ ਤੂੰ ਕਰਨਾ, ਮੁੜ ਕੇ ਮਾ ਮਾਇਆ ਨਾਲ ਮੋਹ ਪੈ ਜਾਣਾ ਤੇਰਾ। ਅਤੇ ਮੁੜ ਕੇ ਫਿਰ ਮੈਂ ਕੀਤਾ ਵੀ ਬਾਬਾ ਜੀ ਕਹਿੰਦੇ ਵੀ ਤੂੰ ਰਾਤ ਨੂੰ ਡਿਊਟੀਆਂ ਲਾਇਆ ਕਰ, ਦਿਨੇ ਸਕੂਲੇ ਜਾਇਆ ਕਰ। ਮੁੜ ਕੇ ਮੈਂ ਰਾਤ ਨੂੰ ਡਿਊਟੀਆਂ ਲਾਉਣੀਆਂ, ਦਿਨੇ ਸਕੂਲੇ ਜਾਣਾ। ਅਤੇ ਮੁੜ ਕੇ ਬਾਬਾ ਜੀ ਦਲ ਪੰਥ ਆ ਵੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਤਰਨਾ ਦਲ ਖਾਲਸਾ ਵਹੀਰ, ਅਤੇ ਉਹ ਫਿਰ ਉੱਥੇ ਮੈਂ ਨਾ ਪਾਠ ਕਰਨ ਗਿਆ ਹਾਂ। ਅਤੇ ਮੁੜ ਕੇ ਉੱਥੇ ਮੈਂ ਛੇ ਘੰਟੇ ਲਗਾਤਾਰ ਬੈਠਾ ਰਿਹਾ ਉੱਥੇ।
ਪਰ ਜੇ ਇਹ ਜਿਹੜਾ ਇਕੱਲੇ ਬੈਠ ਕੇ ਇੱਕ ਚੌਂਕੜੇ 'ਚ ਬਹਿ ਕੇ ਇੱਕ ਇੱਕ ਪੂਰੇ ਕੰਪਲੀਟ ਅਖੰਡ ਪਾਠ ਸਾਹਿਬ ਕਰਨ ਦਾ ਕਿੱਥੋਂ ਮਨ 'ਚ ਜਜ਼ਬਾ ਆਇਆ, ਕਿੱਥੋਂ ਵਿਚਾਰ ਆਈ ਮਨ 'ਚ? ਕਿਉਂਕਿ ਤੱਕ ਲਗਾਤਾਰ ਅਸੀਂ ਜੇ ਵੇਖਦੇ ਹਾਂ ਕਿ ਜਦੋਂ ਵੀ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਤੇ ਪੰਜ ਸਿੰਘ ਤਿਆਰ ਬਰ ਤਿਆਰ ਜਿਹੜੇ ਹੁੰਦੇ, ਗ੍ਰੰਥੀ ਸਿੰਘ ਤਿਆਰ ਹੁੰਦੇ ਨੇ, ਫਿਰ ਜਾ ਕੇ ਮਹਾਰਾਜ ਦਾ ਜਿਹੜਾ ਪ੍ਰਕਾਸ਼ ਲਿਆਂਦਾ ਜਾਂਦਾ, ਫਿਰ ਜਾ ਕੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਂਦੇ ਨੇ। ਤੇ ਜਿਹੜੇ ਪੰਜ ਗ੍ਰੰਥੀ ਸਿੰਘ ਹੁੰਦੇ ਨੇ ਉਹ ਦੋ ਦੋ ਘੰਟੇ ਦੀਆਂ ਰੌਲਾਂ ਲਾਉਂਦੇ ਨੇ ਤੇ ਫਿਰ ਜਾ ਕੇ ਤਿੰਨ ਦਿਨਾਂ 'ਚ ਜਿਹੜੀ ਇਹ ਸੰਪੂਰਨਤਾਈ ਹੁੰਦੀ ਆ। ਕਿੱਥੋਂ ਮਨ 'ਚ ਵਿਚਾਰ ਆਇਆ ਵੀ ਇਕੱਲਿਆਂ ਪਾਠ ਕਰਨ ਦਾ?
ਇਹ ਵਿਚਾਰ ਮੇਰੇ ਦੋ ਮਹੀਨਿਆਂ ਤੋਂ ਆ ਰਿਹਾ ਸੀ ਮਨ 'ਚ ਹੀ।
ਅਤੇ ਮੁੜ ਕੇ ਜਦੋਂ ਆਹ ਤਰੀਕ ਆਈ ਅਤੇ ਬਾਬਾ ਜੀ ਕਹਿੰਦੇ ਨਹੀਂ ਅਠਾਈ ਨੂੰ ਰੱਖ ਲਾਂਗੇ, ਇਹਨਾਂ ਦੇ ਸਹੁਰਾ ਸਾਹਿਬ ਜੀ ਦੀ ਡੈਥ ਹੋਈ ਸੀ। ਅਤੇ ਮੈਂ ਕਿਹਾ ਨਹੀਂ, ਮੈਂ ਇੰਨੀ ਤਰੀਕ ਨੂੰ ਰੱਖਣਾ, ਸਤਾਈ ਨੂੰ ਰੱਖਣਾ। ਮਹਾਰਾਜ ਨੇ ਕਿਰਪਾ ਕਰਕੇ ਸਤਾਈ ਨੂੰ ਰਖਾ ਲਿਆ। ਅਤੇ ਸਤਾਈ ਨੂੰ
ਪਰ ਸਤਾਈ ਨੂੰ ਤੁਸੀਂ ਰੱਖਿਆ ਅਖੰਡ ਪਾਠ, ਸਤਾਈ ਨੂੰ ਹੀ ਕਿਉਂ ਰੱਖਿਆ? ਕੀ ਕਿ ਨਾਲੇ ਵੀ ਕਰਦੇ ਕਰ ਰਹੇ ਤੁਹਾਡਾ ਜਨਮ ਦਿਨ ਸੀਗਾ, ਕੀ ਕੀ ਸੋਚ ਕੀ ਸੀਗੀ?
ਵੀ ਲੋਕੀ ਜਨਮ ਦਿਨ 'ਤੇ ਪਾਰਟੀਆਂ ਕਰਦੇ ਆ, ਇੰਨਾ ਪੈਸਾ ਉਡਾ ਦਿੰਦੇ ਆ, ਮਿਲਦਾ ਕੁਝ ਨਹੀਂ, ਹੈ ਨਾ। ਅਤੇ ਮੁੜ ਕੇ ਇਹ ਜਨਮ ਦਿਨ 'ਤੇ ਤਾਂ ਰੱਖਿਆ, ਇਹ ਜਿਹੜਾ ਅਖੰਡ ਪਾਠ ਸਾਹਿਬ ਦੀ ਕੀਤੀ ਬਾਣੀ ਆ, ਇਹ ਦਰਗਾਹ 'ਚ ਵੀ ਕੰਮ ਆਉਣੀ ਅਤੇ ਇੱਥੇ ਵੀ ਆਉਣੀ ਬਾਣੀ ਇਹ ਕੰਮ।
ਠੀਕ ਹੈ ਜੀ। ਫਿਰ ਹੁਣ ਅਗਾਂਹ ਵੀ ਇਸੇ ਤਰ੍ਹਾਂ ਹੀ ਸਿਲਸਿਲਾ ਚੱਲੂਗਾ, ਅਗਾਂਹ ਵੀ ਪਾਠ ਚੱਲਦੇ ਰਹਿਣਗੇ ਕਿ ਇੱਕੋ ਹੀ ਪਾਠ ਕਰਨ ਦਾ ਹੈਗਾ ਸੀ ਵੀ ਇੱਕ ਵਾਰੀ ਕਰਨਾ?
ਹਾਂਜੀ। ਨਹੀਂ, ਮਹਾਰਾਜ ਕਿਰਪਾ ਕਰਨ ਫੇਰ ਕਰਾਂਗੇ, ਮਹਾਰਾਜ ਕਿਰਪਾ ਚਾਹੀਦੀ। ਹਾਂਜੀ।
ਠੀਕ ਹੈ ਜੀ। ਹੋਰ ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਨੌਜਵਾਨਾਂ ਨੂੰ ਇਹੋ ਅਪੀਲ ਆ ਵੀ ਨਸ਼ਿਆਂ ਤੋਂ ਦੂਰ ਰਹੋ, ਵੀ ਨਸ਼ਾ ਦਾ ਤਿਆਗ ਕਰ ਦਿਓ ਅਤੇ ਗੁਰਸਿੱਖੀ ਜੀਵਨ ਆਪਣਾ ਬਣਾਓ ਅਤੇ ਲਾਹੇ ਪ੍ਰਾਪਤ ਕਰੋ। ਹਾਂਜੀ।
ਠੀਕ ਹੈ। ਲਗਾਤਾਰ ਸਾਨੂੰ ਸਿੰਘ ਨਾਲ ਮਿਲਾ ਰਹੇ ਹਾਂ ਜਿਸ ਨੇ ਇੱਕ ਚੌਂਕੜੇ ਵਿੱਚ ਪੂਰਾ ਤਿੰਨ ਦਿਨ ਭੁੱਖੇ ਪਿਆਸੇ ਰਹਿ ਕੇ ਬਿਨਾਂ ਮਲ ਮੂਤਰ ਕੀਤਿਆਂ ਜਿਹੜਾ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ। ਉਸ ਗੱਲ ਕਰੀਏ ਸਿੰਘ ਦੇ ਜਿਹੜੇ ਮਾਤਾ ਜੀ ਵੀ ਸਾਡੇ ਨਾਲ ਨੇ। ਮਾਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ summer News 'ਚ।
ਹਾਂਜੀ।
ਮਾਤਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਹਾਡੇ ਬੱਚੇ ਨੇ ਐਡਾ ਵੱਡਾ ਅੱਜ ਜਿਹੜਾ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਲਈ ਆ ਕਿ ਜਿਹੜਾ ਇੱਕ ਚੌਂਕੜੇ ਵਿੱਚ ਜਿਹੜਾ ਤਿੰਨ ਦਿਨ ਅਖੰਡ ਪਾਠ ਸਾਹਿਬ ਕੀਤੇ ਨੇ ਤਾਂ ਅੱਜ ਭੋਗ ਪਾਏ ਨੇ, ਕਿਸ ਤਰੀਕੇ ਨਾਲ ਸ਼ੁਰੂ ਤੋਂ ਹੀ ਕੀ ਇਹਦਾ ਇਹਦਾ ਰੁਝਾਨ ਸੀਗਾ ਕਿ ਅੱਜ ਹੀ ਹੋਣੀ ਬਣਿਆ?
ਹਾਂਜੀ। ਨਹੀਂ, ਸ਼ੁਰੂ ਤੋਂ ਹੀ ਸੀ ਇਹਨਾਂ ਦਾ ਰੁਝਾਨ। ਇਹ ਜਦੋਂ ਬਚਪਨ ਦੇ ਵਿੱਚ ਸੀ, ਇਹਦੀਆਂ ਖੇਡਾਂ ਵੀ ਇਹੋ ਜਿਹੀਆਂ ਸੀ, ਕਦੀ ਇੱਟ ਰੱਖ ਲੈਣੀ, ਕਦੀ ਸਿਰਹਾਣਾ ਰੱਖ ਲੈਣਾ, ਨਿਸ਼ਾਨ ਸਾਹਿਬ ਚੁੰਨੀ ਦਾ ਲਾਉਣਾ, ਤੀਲਿਆਂ ਨਾਲ ਬੰਨ੍ਹ ਲੈਣਾ ਕੱਪੜਾ, ਕਹਿਣਾ ਕਿ ਮੈਂ ਚੌਰ ਸਾਹਿਬ ਕਰਦਾ। ਇਹ ਇਹੋ ਜਿਹਾ ਜਾਂ ਕਿਤੇ ਵੀ ਵਾਂਢੇ ਜਾਣਾ ਬੱਚੇ ਇਕੱਠੇ ਕਰਕੇ ਕਹਿਣਾ ਬਹਿ ਜਾਓ ਮੈਂ ਪਾਠ ਕਰਦਾ, ਤੁਸੀਂ ਮੱਥਾ ਟੇਕੋ। ਇਹੋ ਜਿਹਾ ਰੁਝਾਨ ਸੀ।
ਪਰ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਆ ਕਿ ਅੱਜ ਅੱਜ ਜਿੱਥੇ ਬੱਚੇ ਲੋਕਾਂ ਦੇ ਕਿਤੇ ਨਾ ਕਿਤੇ ਬਾਹਰ ਕੋਈ ਹੋਰ ਮੱਲਾਂ ਮਾਰਦੇ ਨੇ, ਪਰ ਅੱਜ ਬੱਚੇ ਨੇ ਗੁਰਮਤਿ ਦੇ ਵਿੱਚ ਵੱਡੀ ਮੱਲ ਮਾਰੀ ਹੈ, ਜਿੱਥੇ ਕਿ ਅੱਜ ਬਖਸ਼ਿਸ਼ ਲਈ ਆ ਵੱਡੇ ਪੱਧਰ ਤੇ ਕਿ ਇਕੱਲੇ ਬੈਠ ਕੇ ਇੱਕ ਚੌਂਕੜੇ 'ਚ ਅਖੰਡ ਪਾਠ ਸਾਹਿਬ ਜਿਹੜੇ ਕੰਪਲੀਟ ਕੀਤੇ ਨੇ।
ਹਾਂਜੀ, ਖੁਸ਼ੀ ਤਾਂ ਮਹਾਰਾਜ ਦੀ ਕਿਰਪਾ ਬਹੁਤ ਆ, ਖੁਸ਼ੀ ਤਾਂ ਬਹੁਤ ਜ਼ਿਆਦਾ ਹੋ ਰਹੀ, ਪਰ ਜਿੱਦਣ ਇਹ ਕਹਿੰਦਾ ਨਾ ਵੀ ਅੰਮੀ ਮੈਂ ਨਾ ਪਾਠ ਕਰਨਾ ਇੱਦਾਂ, ਤੇ ਮੈਂ ਬੜਾ ਡੋਲਦੀ ਸੀ। ਮੈਂ ਕਿਹਾ ਪੁੱਤ ਤੇਰੇ ਕੋਲ ਨਹੀਂ ਹੋਣਾ, ਆਂਦਾ ਮੈਂ ਕਰਨਾ। ਮੈਂ ਕਿਹਾ ਨਹੀਂ ਪੁੱਤ, ਐਡੀ ਸੇਵਾ ਆਪਾਂ ਇੰਨੇ ਜੋਗੇ ਨਹੀਂ, ਨਹੀਂ ਤੇਰੇ ਕੋਲ ਨਹੀਂ ਹੋਣੀ। ਇਹਨੇ ਫਿਰ ਪਾਠ ਕਰਕੇ ਇਹਨਾਂ ਦੇ ਵਿੱਚੋਂ ਹੀ ਪੈਸੇ ਰੱਖਦਾ ਰਿਹਾ, ਜਿਹੜੇ ਪਾਠ ਦੇ ਵੱਧ ਡਿਊਟੀਆਂ ਲਾ ਕੇ ਨਾ ਵਿੱਚੇ ਪੈਸੇ ਰੱਖਦਾ ਰਿਹਾ ਵਾ, ਆਪੇ ਸੌਦਾ ਲੈ ਆਉਂਦਾ ਹੈ, ਆਪੇ ਘਰ ਦੀ ਇਹਨੇ ਸਫਾਈ ਕੀਤੀ, ਕਿਉਂਕਿ ਮੇਰੇ ਤਿੰਨ ਪਰੇ ਹੋਏ ਆ।
ਜੀ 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 ਹਾਂਜੀ। ਅੱਛਾ ਜੀ।
ਹਾਂਜੀ, ਅਤੇ ਮੇਰੇ ਕੋਲ ਨਹੀਂ, ਹਾਰਟ ਦਾ ਨੁਕਸ ਹੈ, ਸ਼ੂਗਰ ਦਾ ਮਰੀਜ਼ ਹੈ, ਮੇਰੇ ਕੋਲ ਨਹੀਂ ਇੰਨਾ ਹੁੰਦਾ। ਇਹਨੇ ਆਪੇ ਕੀਤਾ ਬੱਚੇ ਨੇ, ਆਪੇ ਕਰਕੇ ਸਫਾਈਆਂ ਕਰਕੇ ਆਪੇ ਸੌਦਾ ਲੈ ਆਉਂਦਾ। ਦੋ ਸਾਲ ਦਾ ਸੀ ਇਹਦੇ ਪਾਪਾ ਬਾਹਰ ਸੀ, ਅਤੇ ਕਿਸੇ ਨੇ ਕਹਿਣਾ ਕੁਛ, ਤੁਹਾਨੂੰ ਪਤਾ ਵੀ ਦੁਨੀਆਂਦਾਰੀ ਆ, ਵੀ ਜ਼ਮਾਨਾ ਇੱਦਾਂ ਦਾ, ਅਤੇ ਕਿਸੇ ਨੇ ਕਹਿਣਾ ਵੀ ਇਹਨੇ ਅਵਾਰਾ ਹੋ ਜਾਣਾ, ਇਹਨੇ ਇੱਦਾਂ। ਮੈਨੂੰ ਕਿਸੇ ਨੇ ਕਿਹਾ ਆਪਣੇ ਭੈਣ ਭਰਾਵਾਂ 'ਚੋਂ ਹੀ ਕਿ ਤੁਸੀਂ ਇੱਦਾਂ ਕਰੋ ਵੀ ਬੱਚੇ ਨੂੰ, ਇਹਦੇ ਪਾਪਾ ਬਾਹਰ ਆ, ਤੁਸੀਂ ਇਹਨੂੰ ਸੰਥਿਆ ਕਰਾ ਦਿਓ, ਸਹੀ ਰਸਤੇ ਚੱਲੂ।
ਮੈਂ ਇਹਨੂੰ ਪਿੰਡ ਪਾਠੀ ਕੋਲ ਘੱਲਦੀ ਰਹੀ। ਇਹਨੂੰ ਕਹਿਣਾ, ਕਾਕਾ ਤੂੰ ਇੱਦਾਂ ਕਰ, ਸਕੂਲੇ ਚੱਲ, ਸਕੂਲੋਂ ਸਿੱਧਾ ਮੈਂ ਕਹਿਣਾ ਗੁਰਦੁਆਰੇ ਪਾਠੀ ਕੋਲ ਚੱਲ, ਉਹਨਾਂ ਦੇ ਘਰੇ ਜਾਣਾ। ਇਹਨੇ ਜਿੱਦਣ ਨਹੀਂ ਜਾਣਾ, ਉੱਦਣ ਇਹਨੇ ਘਰੋਂ ਹੋ ਕੇ ਪ੍ਰਸ਼ਾਦਾ ਛਕ ਕੇ ਇਹਨੂੰ ਮੈਂ ਘਲਾਉਣਾ। ਇੱਥੋਂ ਮੈਂ ਟਾਈਮ ਵੇਖ ਲੈਣਾ, ਉੱਥੋਂ ਮੈਂ ਫੋਨ ਕਰ ਦੇਣਾ ਉਹਨਾਂ ਦੇ ਘਰੇ ਕਿ ਬੱਚਾ ਮੇਰਾ ਆ ਗਿਆ। ਹਾਂਜੀ, ਆ ਗਿਆ। ਉੱਧਰੋਂ ਜਦੋਂ ਤੁਰ ਪਿਆ, ਉਹਨਾਂ ਨੇ ਫੋਨ ਕਰ ਦੇਣਾ, ਹਾਂ ਭੈਣ ਜੀ, ਤੁਹਾਡਾ ਬੱਚਾ ਹੁਣ ਇੱਥੋਂ ਹੀ ਤੋਰ ਦਿੱਤਾ। ਵੀ ਮਤਲਬ ਵੀ ਇਹਦੇ ਪਾਪਾ ਘਰ ਨਹੀਂ ਗੇ ਅਤੇ ਮੈਂ ਵੀ ਰੋਜ਼ ਨਹੀਂ ਮਗਰ ਜਾ ਸਕਦੀ।
ਪਰ ਅੱਜ ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਅੱਜ ਕਿੰਨਾ ਕੁ ਮਨ ਖੁਸ਼ ਹੈ?
ਹਾਂਜੀ, ਅੱਜ ਤਾਂ ਕੋਈ ਟਿਕਾਣਾ ਨਹੀਂ, ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਹੋਰ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ? ਦੇਖਦੇ ਹਾਂ ਕਿ ਅੱਜ ਦੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ, ਕਿਤੇ ਨਾ ਕਿਤੇ ਜਿਹੜੇ ਨੌਜਵਾਨ ਬੱਚੇ ਨੇ ਵੱਡੇ ਪੱਧਰ ਤੇ ਨਸ਼ਿਆਂ ਦੀ ਦਲਦਲ 'ਚ ਫਸੇ ਜਾਂਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਜੀ ਉਹਨਾਂ ਨੂੰ?
ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਮਹਾਰਾਜ ਦੇ ਲੜ ਲੱਗੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਜਿੱਥੋਂ ਖੁਸ਼ ਸਾਨੂੰ ਵੀ ਪ੍ਰਾਪਤ ਹੋਣਾ ਵਾ। ਨਸ਼ਿਆਂ ਵਿੱਚੋਂ ਕੁਛ ਨਹੀਂ ਮਿਲਣਾ, ਜ਼ਿੰਦਗੀ ਬਰਬਾਦ।
ਠੀਕ। ਸਾਡੇ ਨਾਲ ਤੁਹਾਨੂੰ ਮਾਤਾ ਜੀ ਨਾਲ ਗੱਲ ਕਰਾ ਰਹੇ ਸੀ, ਸਾਡੇ ਨਾਲ ਉਹਨਾਂ ਦੇ ਪਿਤਾ ਜੀ ਵੀ ਮੌਜੂਦ ਨੇ। ਥੋੜ੍ਹੀ ਜਿਹੀ ਆਪਾਂ ਪਿਤਾ ਜੀ ਨਾਲ ਵੀ ਗੱਲ ਕਰਾਂਗੇ, ਭਾਵੇਂ ਟਾਈਮ ਥੋੜ੍ਹਾ ਆ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਬੜੀ ਖੁਸ਼ੀ ਵਾਲੀ ਗੱਲ ਆ, ਬੱਚੇ ਨੇ ਜਿਹੜਾ ਵੱਡਾ ਮੁਕਾਮ ਹਾਸਲ ਕੀਤਾ।
ਹਾਂਜੀ, ਬੜੀ ਖੁਸ਼ੀ ਹੈ ਭਾਜੀ, ਇੰਨੀ ਖੁਸ਼ੀ ਹਿਸਾਬ ਕੋਈ ਨਹੀਂ, ਖੁਸ਼ੀ ਸੰਭਾਲੀ ਨਹੀਂ ਜਾਂਦੀ। ਅਤੇ ਇਹਨੂੰ ਅਸੀਂ ਛੋਟੇ ਹੁੰਦੇ ਤੋਂ ਡੱਕਦੇ ਹਾਂ ਅਤੇ ਇਹਨੇ ਤਿੰਨ ਸਾਲ ਦਾ ਸੀ ਜਦੋਂ ਤੋਂ ਮੈਂ ਬਾਹਰ ਚਲ ਗਿਆ। ਬਾਹਰ ਗਿਆ ਅਤੇ ਇਹਨੇ ਥੋ ਸਿਰਹਾਣਾ ਰੱਖ ਲੈਣਾ, ਉਹ 'ਤੇ ਕੱਪੜਾ ਪਾ ਲੈਣਾ, ਲਾਗੇ ਨਿਸ਼ਾਨ ਸਾਹਿਬ ਛੋਟਾ ਜਿਹਾ ਲਾ ਲੈਣਾ, ਨਿਸ਼ਾਨ ਸਾਹਿਬ ਲਾ ਕੇ ਚੌਰ ਸਾਹਿਬ ਬਣਾ ਲੈਣਾ। ਇਹਨੂੰ ਪਹਿਲੇ ਦਿਨ ਤੋਂ ਸ਼ੌਂਕ ਜੀ।
ਠੀਕ ਹੈ।
ਹਾਂਜੀ।
ਪਰ ਅੱਜ ਕੀ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕਿਉਂਕਿ ਮੈਂ ਵੱਡੇ ਪੱਧਰ ਤੇ, ਕਿਉਂਕਿ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਕਿ ਇੱਕ ਬੱਚਾ ਨੌਜਵਾਨ ਜਿਹੜਾ ਉਹ ਪਲੱਸ ਵਨ 'ਚ ਪੜ੍ਹਦਾ ਆ, ਅਠਾਰਾਂ ਸਾਲ ਦੀ ਏਜ ਹੋਈ ਆ, ਤੇ ਇਹ ਗੁਰਮਤ ਦੇ ਵੱਲ ਵੱਡੇ ਪੱਧਰ ਤੇ ਜਿਹੜਾ ਧਿਆਨ ਹੈ ਬੱਚੇ ਦਾ। ਪਰ ਲੋਕਾਂ ਦੇ ਜਿਹੜੇ ਬੱਚੇ ਮੈਂ ਦੇਖ ਰਿਹਾ ਕਿ ਬੜੇ ਪੰਜਾਬ ਦੇ ਬਹੁਤ ਜ਼ਿਆਦਾ ਬੱਚੇ, ਉਹ ਵੀ ਸਾਡੇ ਹੀ ਬੱਚੇ ਨੇ, ਉਹ ਜਿਹੜੇ ਨਸ਼ੇ ਦੇ ਵੱਲ ਵੱਧਦੇ ਜਾਂਦੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਅਸੀਂ ਤਾਂ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਨਾ ਇਹਨਾਂ ਨਸ਼ਿਆਂ 'ਚ ਪਾਓ। ਇਹੋ ਭਾਈ। ਹਾਂਜੀ।
ਠੀਕ ਹੈ। ਲਗਾਤਾਰ ਦਰਸ਼ਕੋ ਤੁਹਾਨੂੰ ਅਸੀਂ ਮਿਲਾ ਰਹੇ ਸੀਗੇ ਉਸ ਗੁਰਮੁਖ ਵੀਰ ਦੇ ਨਾਲ, ਜੋ ਕਿ ਲਗਾਤਾਰ ਇੱਕ ਚੌਂਕੜੇ ਵਿੱਚ ਜਿਸ ਨੇ ਅਖੰਡ ਪਾਠ ਸਾਹਿਬ ਜੀ ਕੰਪਲੀਟ ਕੀਤੇ ਨੇ। ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਮੈਂ ਦੱਸਿਆ ਕਿ ਅਖੰਡ ਪਾਠ ਦੀ ਕੋਈ ਕਰ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਰੱਖਣੇ ਹੁੰਦੇ ਤਾਂ ਉਹਦੀ ਕੋਈ ਮਰਿਆਦਾ ਹੁੰਦੀ ਆ, ਉਸ ਤਰੀਕੇ ਨੂੰ ਮਰਿਆਦਾ ਨੂੰ ਵੇਖਦੇ ਹੋਏ ਪੰਜ ਸਿੰਘਾਂ ਦੀ ਤਿਆਰੀ ਕੀਤੀ ਜਾਂਦੀ ਆ। ਪੰਜ ਸਿੰਘ ਜਿਹੜੇ ਹੁੰਦੇ ਨੇ ਗ੍ਰੰਥੀ ਸਿੰਘ ਤਿਆਰ ਕੀਤੇ ਜਾਂਦੇ ਨੇ, ਤਾਂ ਫਿਰ ਮਹਾਰਾਜ ਦੇ ਸਰੂਪ ਲਿਆਂਦੇ ਜਾਂਦੇ ਨੇ, ਤਾਂ ਫਿਰ ਜਿਹੜੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਜਾਂਦੇ ਨੇ। ਤੇ ਪੰਜ ਸਿੰਘ ਜਿਹੜੇ ਨੇ ਉਹ ਰੋਜ਼ ਦੀ ਰੋਜ਼ ਦੋ ਦੋ ਘੰਟੇ ਦੀਆਂ ਰੌਲਾਂ ਲਾ ਕੇ ਤਿੰਨ ਦਿਨਾਂ 'ਚ ਜਿਹੜੀ ਬਾਣੀ ਕੰਪਲੀਟ ਕਰਦੇ ਨੇ ਤੇ ਫਿਰ ਜਾ ਕੇ ਸੰਪੂਰਨ ਭੋਗ ਪੈਂਦੇ ਨੇ। ਪਰ ਇਸ ਵੀਰ ਨੇ ਜਿਹੜਾ ਆ ਇੱਕ ਮਸਾਇਲ ਕਾਇਮ ਕਰ ਦਿੱਤੀ ਆ ਕਿ ਜਿਸ ਤਰੀਕੇ ਨਾਲ ਇਕੱਲੇ ਵੀਰ ਨੇ ਇੱਕ ਚੌਂਕੜੇ 'ਚ ਬੈਠ ਕੇ ਜਿਹੜੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਆ, ਤੇ ਨਾਲ ਨਾਲ ਉਹਦੇ ਵੱਲੋਂ ਇੱਕ ਮੈਸੇਜ ਵੀ ਦਿੱਤਾ ਜਾ ਰਿਹਾ ਹੈ, ਪੰਜਾਬ ਦੇ ਪੂਰੇ ਦੇ ਨੌ ਨੌਜਵਾਨਾਂ ਨੂੰ ਮੈਸੇਜ ਦਿੱਤਾ ਜਾ ਰਿਹਾ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਨਸ਼ਿਆਂ ਨੂੰ ਰਹਿਤ ਹੋਣ, ਨਸ਼ਿਆਂ ਨੂੰ ਛੱਡ ਕੇ ਕਿਤੇ ਨਾ ਕਿਤੇ ਗੁਰਮਤ ਵੱਲ ਵਧਣ, ਅੰਮ੍ਰਿਤ ਛਕ ਕੇ ਅੰਮ੍ਰਿਤਧਾਰੀ ਹੋਣ ਤੇ ਬਾਣੀ ਅਤੇ ਬਾਣੀ ਦੇ ਧਾਰਨੀ ਹੋ ਕੇ ਆਪਣੇ ਜੀਵਨ ਨੂੰ ਵਧੀਆ ਬਣਾਉਣ। ਤੇ ਅਸੀਂ ਵੀ ਆਪਣੇ ਵੱਲੋਂ ਇਹੀ ਅਪੀਲ ਕਰਾਂਗੇ ਨੌਜਵਾਨਾਂ ਨੂੰ ਕਿ ਉਹ ਵੱਧ ਤੋਂ ਵੱਧ ਇਹ ਵੀਸ ਇਸ ਵੀਰ ਤੋਂ ਸੇਧ ਲੈ ਕੇ ਕਿਤੇ ਨਾ ਕਿਤੇ ਜਿਹੜਾ ਵਾ ਨਸ਼ਿਆਂ ਨੂੰ ਛੱਡ ਕੇ, ਮਾੜੀ ਸੰਗਤ ਨੂੰ ਛੱਡ ਕੇ ਇਹ ਗੁਰਮੁਖ ਵੀਰ ਦੀ ਸੇਧ ਲੈ ਕੇ ਕਿਤੇ ਨਾ ਕਿਤੇ ਗੁਰ ਬਾਣੀ ਅਤੇ ਬਾਣੀ ਦੇ ਧਾਰਨੇ ਹੋਣ ਤੇ ਲੋਕਾਂ ਨੂੰ ਸੇਧ ਦੇਣਾ ਤੇ ਆਪਣਾ ਜੀਵਨ ਵਧੀਆ ਬਣਾਉਣ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ The Summer News ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।